ਕਹਿੰਦੇ ਸਭ ਤੋਂ ਜ਼ਿਆਦਾ ਪਿਆਰ ਪਤਨੀ ਦੇ ਨਾਲ ਹੀ, ਜਦੋਂ ਬੰਦਾ ਮਰਦਾ ਤੇ ਉਹੀ ਕਹਿੰਦੀ ਹੈ ਤੇ ਪ੍ਰੇਤ ਆ, ਉਹੀ ਪ੍ਰੇਤ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਤੇਰਾ। ਸ਼ਬਦ ਦੀ ਸ਼ੁਰੂਆਤ ਕਰਦੇ ਆਦ ਮੱਧ ਜੋ ਅੰਤ ਨਿਬਾਹੇ। ਕਹਿੰਦੇ ਆਦ ਸ਼ੁਰੂ ਤੋਂ ਲੈ ਕੇ ਹੁਣ ਜਦੋਂ ਆਪਾਂ ਮਾਂ ਦੇ ਪੇਟ ਵਿੱਚ ਹਾਂ, ਉਦੋਂ ਸਾਡੀ ਰੱਖਿਆ ਕਿਹਨੇ ਕੀਤੀ? ਇਹ ਗੱਲ ਚੇਤੇ ਕਰੀਏ। ਮਾਤ ਗਰਭ ਮੈਂ ਆਪਨ ਸਿਮਰਨ ਦੇ ਤੈ ਤੁਮ ਰਾਖਨ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ। ਮਾਧੋ ਤੂੰ ਠਾਕੁਰ ਸਿਰ ਮੋਰਾ, ਈਹਾ ਉਹਾਂ ਤੁਹਾਰੋ ਤੋਰਾ। ਮੈਂ ਤੇਰਾ ਹੀ ਆਸਰਾ ਵਾ, ਇੱਥੇ ਵੀ ਤੇ ਉੱਥੇ ਵੀ। ਆਦ ਸ਼ੁਰੂ ਵਿੱਚ ਜਦੋਂ ਅਜੇ ਮਾਂ ਦੇ ਪੇਟ ਵਿੱਚ ਹੀ ਹਾਂ, ਜੈਸੀ ਅਗਨ ਉਧਰ ਮੈਂ ਤੈਸੀ ਬਾਹਰ ਮਾਇਆ। ਅੱਗ ਇੱਕੋ ਜਿਹੀ, ਇੱਥੇ ਵੀ ਉਹੀ ਅੱਗ ਬਲ ਰਹੀ ਆ, ਉੱਥੇ ਵੀ ਉਹੀ ਅੱਗ ਆ। ਉੱਥੇ ਰੱਖਿਆ ਕਿਹਨੇ ਕੀਤੀ? ਸਿਮਰਨ ਕਰਦਾ ਹੈ, ਸਿਮਰਨ ਕਰਦਾ। ਕਹਿੰਦੇ ਫਿਰ ਤੂੰ ਉਹ ਦਿਨ ਕਿਵੇਂ ਭੁੱਲ ਗਿਆ? ਉਹ ਦਿਨ ਤੂੰ ਕਿਵੇਂ ਭੁੱਲ ਗਿਆ ਜਦੋਂ ਤੂੰ ਪੁੱਠਾ ਲਮਕਿਆ ਸੀ ਮਾਂ ਦੇ ਪੇਟ ਦੇ ਵਿੱਚ? ਉੱਥੇ ਵਾਹਿਗੁਰੂ ਵਾਹਿਗੁਰੂ ਹਰ ਸਾਹ ਦੇ ਨਾਲ ਕਹਿ ਰਿਹਾ ਸੀ। ਬਸ ਜਿਉਂ ਹੀ ਤੂੰ ਤੇਰਾ ਜਨਮ ਹੋਇਆ ਤੇ ਤੂੰ ਉਹਨੂੰ ਭੁੱਲ ਗਿਆ, ਉਹ ਦਿਨ ਭੁੱਲ ਗਿਆ ਨਾ ਤੈਨੂੰ। ਭਗਤ ਕਬੀਰ ਜੀ ਕਹਿੰਦੇ ਹੁਣ ਤਾਂ ਤੈਨੂੰ ਚੇਤੇ ਨਹੀਂ ਗਾ। ਕਿਉਂ? ਉਹ ਕਿਉਂ ਚਾਰ ਪੈਸੇ ਤੇਰੇ ਕੋਲ ਆ ਗਏ, ਸ਼ੋਹਰਤ ਮਿਲ ਗਈ, ਤੂੰ ਰੱਬ ਨੂੰ ਹੀ ਭੁੱਲ ਗਿਆ। ਤੂੰ ਉਹਨੂੰ ਭੁੱਲ ਹੀ ਗਿਆ ਕਿ ਉਹਨੇ ਮੈਨੂੰ ਕਿਵੇਂ ਬਚਾਇਆ ਹੈ। ਆਦ ਸ਼ੁਰੂ ਦੇ ਵਿੱਚ, ਮੱਧ ਅੱਧ ਚ ਜਾ ਕੇ, ਅੰਤ ਅਖੀਰਲੇ ਵੇਲੇ। ਆਦ ਮੱਧ ਜੋ ਅੰਤ ਨਿਬਾਹੇ। ਕਹਿੰਦੇ ਸ਼ੁਰੂ ਤੋਂ ਲੈ ਕੇ ਮੱਧ ਤੱਕ ਜਵਾਨੀ ਦੇ ਵਿੱਚ ਜਾਂ ਕਹਿ ਲਓ ਤੇ ਬੁਢੇਪੇ ਦੇ ਵਿੱਚ, ਕਹਿੰਦੇ ਜਿਹੜਾ ਨਿਭਾਏ, ਜਿਹੜੇ ਸਾਡੇ ਨਾਲ ਨਿਭੇ, ਸੋ ਸਾਜਨ ਮੇਰਾ ਮਨ ਚਾਹੇ। ਕਹਿੰਦੇ ਉਹ ਸਾਜਨ, ਉਹ ਸੰਗੀ, ਉਹ ਸਾਥੀ ਮੇਰਾ ਮਨ ਚਾਹੁੰਦਾ ਕਿ ਮੈਨੂੰ ਇਹੋ ਜਿਹਾ ਸਾਥੀ ਮਿਲ ਜੇ ਜਿਹੜਾ ਮੇਰੀ ਨਾਲ ਹੀ ਨਿਭ ਜੇ, ਜਿਹੜਾ ਮੇਰੇ ਨਾਲ ਹੀ ਨਿਭ ਜੇ। ਕੋਈ ਨਿਭਣ ਵਾਲਾ ਨਾਲ ਇਹਨਾਂ ਦੇ ਵਿੱਚੋਂ ਜੋ ਵੀ ਸਾਨੂੰ ਦਿਸਦਾ ਵਾ, ਘਰ, ਰਿਸ਼ਤੇਦਾਰ, ਧੀਆਂ, ਪੁੱਤਰ, ਪਤਨੀ, ਕੋਈ ਹੈ ਇਹਨਾਂ ਦੇ ਵਿੱਚੋਂ ਜਿਹੜਾ ਸਾਡੇ ਨਾਲ ਤੁਰੇ? ਕਹਿੰਦੇ ਸਭ ਤੋਂ ਜ਼ਿਆਦਾ ਪਿਆਰ ਪਤਨੀ ਦੇ ਨਾਲ ਹੀ, ਜਦੋਂ ਬੰਦਾ ਮਰਦਾ ਤੇ ਉਹੀ ਕਹਿੰਦੀ ਹੈ ਤੇ ਪ੍ਰੇਤ ਆ, ਉਹੀ ਪ੍ਰੇਤ ਪ੍ਰੇਤ ਕਰ ਭਾਗੀ, ਉਹੀ ਭੱਜ ਜਾਂਦੀ ਆ। ਕਿਉਂ? ਬਸ ਅੰਦਰੋਂ ਜੀਵਾਤਮਾ ਨਿਕਲ ਗਈ।
ਤੇ ਸਰੀਰ ਇਹ ਤੋਂ ਡਰ ਆਉਂਦਾ। ਜਿੰਨਾ ਚਿਰ ਤੱਕ ਜੀਵ ਆਤਮਾ ਹੀ ਓਨਾ ਚਿਰ ਤੱਕ ਠੀਕ ਹੀ, ਪਰ ਹੁਣ ਇਹ ਤੋਂ ਡਰ ਆਉਂਦਾ। ਕੋਈ ਹੈ ਇਹੋ ਜਿਹਾ ਜਿਹੜਾ ਨਿਭ ਜੇ ਨਾਲ? ਨਹੀਂ ਦਿਸਦਾ ਕੋਈ ਵੀ। ਕਹਿੰਦੇ ਅਸਲ 'ਚ ਮੇਰਾ ਮਨ ਚਾਹੁੰਦਾ ਕਿ ਇਹੋ ਜਿਹਾ ਕੋਈ ਸਾਜਨ ਮਿਲ ਜੇ ਮੇਰਾ। ਇੱਥੇ ਸਾਜਨ ਨੂੰ ਔਂਕੜ ਪਾਇਆ ਵਾ। ਸਾਜਨ ਕੌਣ, ਕਿਹੜਾ ਵਾ ਜਿਹੜਾ ਨੇ ਮੇਰੇ ਨਾਲ ਹੀ ਨਿਭ ਜਾਵੇ? ਬਸ ਇੱਕ ਬਾਬਾ ਨਾਨਕ, ਬਸ ਇਹ ਨਾਲ ਨਿਭ ਸਕਦਾ, ਹੋਰ ਸਾਜਨ ਕੋਈ ਨਹੀਂ।